ਨਗਰ ਨਿਗਮ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਲੁਧਿਆਣਾ ਨੂੰ ਪੰਜ ਗਰੰਟੀਆਂ ਜਿਹੜੀਆਂ ਦਿੱਤੀਆਂ ਗਈਆਂ, ਤਾਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਇੱਥੇ ਪਹੁੰਚਦੇ ਨੇ, ਤਾਂ ਹੋਰ ਗੱਲਬਾਤ ਕਰਾਂਗੇ। ਮੇਰੇ ਨਾਲ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਜੀ ਮੌਜੂਦ ਨੇ। ਗੋਗੀ ਜੀ, ਕਿਵੇਂ ਦੇਖਦੇ ਹੋ ਲੁਧਿਆਣਾ ਵਾਸੀਆਂ ਨੂੰ ਪੰਜ ਜਿਹੜੀਆਂ ਵੱਡੀਆਂ ਗਰੰਟੀਆਂ ਨੂੰ ਦਿੱਤੀਆਂ ਗਈਆਂ ਤੇ ਪੂਰੀਆਂ ਕਿਵੇਂ ਕੀਤੀਆਂ ਜਾਣਗੀਆਂ?
ਗੱਲ ਇਹ ਆ, ਆਮ ਆਦਮੀ ਪਾਰਟੀ ਜੋ ਕਹਿੰਦੀ ਆ ਨਾ, ਉਹ ਕਰਕੇ ਦਿਖਾਉਂਦੀ ਆ। ਜਦੋਂ ਅਸੀਂ ਪਾਰਟੀ ਇਲੈਕਸ਼ਨਾਂ ਲੜੀਆਂ, ਉਦੋਂ ਕਹਿੰਦੇ ਸੀ ਇਹ ਮੁਹੱਲਾ ਕਲੀਨਿਕ ਕਿੱਥੋਂ ਚਲਾ ਲੈਣਗੇ, ਚੱਲਦੇ ਪਏ ਨਾ ਠਾਠਾ। ਫਿਰ ਕਹਿੰਦੇ ਬਿਜਲੀ ਕਿੱਦਾਂ ਮੁਫਤ ਦੇ ਦੇਣਗੇ, ਦਿੱਤੀ ਜਾ ਰਹੀ ਹੈ ਨਾ। ਫਿਰ ਕਹਿੰਦੇ ਨੌਕਰੀਆਂ ਕਿੱਥੋਂ ਦੇ ਦੇਣਗੇ, 50,000 ਨੌਕਰੀ ਵੀ ਦਿੱਤੀ ਆ। ਫਿਰ ਕਹਿੰਦੇ ਐਡਾ ਇਨਫਰਾਸਟ੍ਰਕਚਰ ਪੁਲਿਸ ਦਾ ਕਿਵੇਂ ਸੈਟਅਪ ਕਰਨਗੇ, SSF ਜਿਹੜੀ ਸੜਕ ਸੁਰੱਖਿਆ ਫੋਰਸ ਬਣਾਈ ਆ, ਆਹ ਦੇਖੋ ਕਿੰਨੀਆਂ ਗੱਡੀਆਂ ਨੇ, ਹਰ ਕੀਮਤੀ ਜਾਨ ਬਚ ਰਹੀ ਹੈ ਨਾ। ਔਰ ਉਸ ਤੋਂ ਇਲਾਵਾ ਥਰਮਲ ਪਲਾਂਟ ਸਰਕਾਰੀ, ਪਹਿਲਾਂ ਸਰਕਾਰ ਵਾਲੇ ਬੰਦੇ, ਪੁਰਾਣੀਆਂ ਸਰਕਾਰਾਂ ਵਾਲੇ ਵੇਚਦੇ ਸਰਕਾਰੀ, ਅਸੀਂ ਪ੍ਰਾਈਵੇਟ ਖਰੀਦ ਕੇ ਗੋਇੰਦਵਾਲ ਸਾਹਿਬ ਦਾ ਚਲਾ ਰਹੇ ਹਾਂ। ਕਹਿਣ ਦਾ ਮਤਲਬ ਇਹ ਵਿਜ਼ਨਰੀ ਜਿਹੜੀ ਸਾਡੀ ਕੇਜਰੀਵਾਲ ਸਾਹਿਬ ਦੀ ਸਾਨੂੰ ਦਿੱਤੀ ਹੋਈ ਹੈ, ਸਾਡੇ ਪੰਜਾਬ ਦੇ ਆਰਕੀਟੈਕਚਰ ਨੇ ਉਹ, ਜਿਨ੍ਹਾਂ ਦੀ ਬਦੌਲਤ ਪੰਜਾਬ 'ਚ ਆਮ ਆਦਮੀ ਪਾਰਟੀ ਆਈ ਆ ਅਤੇ 92 ਤੋਂ 94 ਵੀ ਹੋ ਗਏ ਆ ਅਤੇ ਹੁਣ 95 ਸੀਟਾਂ ਨੇ, ਅਸੀਂ ਇੱਕ ਸੀਟ ਹੋਰ ਵਧਾ ਕੇ 95 ਕੌਂਸਲਰ ਵੀ ਆਪਣੇ ਕਰਨੇ ਹੈਗੇ ਆ। ਅਤੇ ਇਸ ਕਰਕੇ ਜੋ ਅੱਜ ਆਪਣੇ ਸਾਡੇ ਅਮਨ ਅਰੋੜਾ ਜੀ ਮਾਨਯੋਗ ਸਾਡੇ ਪ੍ਰਧਾਨ ਆਮ ਆਦਮੀ ਪਾਰਟੀ ਤੋਂ ਪੰਜਾਬ ਦੇ ਇੱਥੇ ਫਰਮਾਨ ਕਰਕੇ ਗਏ ਆ, ਜੇ ਗਰੰਟੀਆਂ ਦਿੱਤੀਆਂ ਨੇ ਤਾਂ ਗਰੰਟੀਆਂ ਅਸੀਂ ਪੂਰੀਆਂ ਕਰਾਂਗੇ, ਜ਼ਿੰਮੇਵਾਰੀ ਸਾਡੀ ਆ। ਅਤੇ ਬੇਫਿਕਰ ਰਹੋ, ਇਸ ਚੀਜ਼ ਦਾ ਪਹਿਰਾ ਵੀ ਅਸੀਂ ਦੇਣਾ ਅਤੇ ਕੰਮ ਵੀ ਅਸੀਂ ਕਰਨੇ ਆ, ਕਿਉਂਕਿ 2 ਸਾਲ ਬਾਅਦ, 2.5 ਸਾਲ ਬਾਅਦ ਸਾਡੀ ਅਸੈਂਬਲੀ ਦੀ ਦੁਬਾਰਾ ਇਲੈਕਸ਼ਨ ਆਉਣੀ ਆ। ਉਸ ਤੋਂ ਪਹਿਲਾਂ ਜੋ ਜੋ ਗਰੰਟੀਆਂ ਦਿੱਤੀਆਂ ਨੇ ਅਸੀਂ ਪੂਰਨ ਤੌਰ 'ਤੇ ਨਿਭਾਵਾਂਗੇ ਉਹਨਾਂ ਨੂੰ।
ਵਿਰੋਧੀ ਪਾਰਟੀਆਂ ਧੱਕੇਸ਼ਾਹੀ ਦੇ ਤਾਂ ਹੋਰ ਵੀ ਬਹੁਤ ਸਾਰੇ ਗੰਭੀਰ ਆਰੋਪ ਨੇ ਜਿਹੜੇ ਕਿ ਸਰਕਾਰ ਤੇ ਲਗਾ ਰਹੇ, ਸੱਤਾ ਦਾ ਦੁਰਉਪਯੋਗ ਕੀਤਾ ਜਾ ਰਿਹਾ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਕੱਲ੍ਹ ਲੁਧਿਆਣਾ ਡੀਸੀ ਦਫ਼ਤਰ ਪਹੁੰਚਦੇ ਨੇ, ਮੁਲਾਕਾਤ ਕੀਤੀ ਜਾਂਦੀ, ਕਿਹਾ ਜਾ ਰਿਹਾ ਕਿ ਸਰਕਾਰ ਦੇ ਵੱਲੋਂ ਧੱਕੇਸ਼ਾਹੀ ਸਾਡੇ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਰੱਦ ਕੀਤੇ ਜਾ ਰਹੇ ਨੇ।
ਗੱਲ ਇਹ ਆ, ਧੱਕੇ ਕਰਦੇ ਨੇ, ਅਸੀਂ ਤਾਂ ਕਰਦੇ ਨਹੀਂ। ਅਸੀਂ ਤਾਂ ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਲੋਕਾਂ ਦੀ ਗੱਲ ਰੱਖਣ ਦੇ ਲਈ ਸਾਡੇ ਜੋ ਲੋਕ ਪਸੰਦ ਕੌਂਸਲਰ ਬਣਨੇ ਨੇ, ਜਿਨ੍ਹਾਂ ਨੂੰ ਪਾਰਟੀ ਨੇ ਸਰਵੇ 'ਚ ਟਿਕਟਾਂ ਦਿੱਤੀਆਂ ਨੇ, ਬਿਨਾਂ ਭੇਦਭਾਵ ਤੋਂ ਆਮ ਘਰਾਂ 'ਚੋਂ ਨਿਕਲੇ ਹੋਏ ਬੱਚਿਆਂ ਨੂੰ ਉਹਨਾਂ ਨੇ ਟਿਕਟਾਂ ਦਿੱਤੀਆਂ ਨੇ ਅਤੇ ਸਰਵੇ 'ਚ ਆਏ ਨੇ ਸਾਰੇ। ਅਸੀਂ ਕਿਉਂ ਕਰਾਵਾਂਗੇ ਇਹਨਾਂ ਨੂੰ ਕਹੋ ਭਾਈ ਤੁਸੀਂ ਤਿਆਰੀ ਕਰਕੇ ਆਉਣੀ ਸੀ, ਜੇ ਤੁਹਾਨੂੰ ਪਤਾ ਵੀ ਇਲੈਕਸ਼ਨ ਦਾ ਤੁਸੀਂ ਸਾਲ ਤੋਂ ਰੌਲਾ ਪਾ ਰਹੇ, ਅਸੀਂ ਵੀ ਪਾ ਰਹੇ ਹਾਂ, ਠੀਕ ਹੈ, ਚਲੋ ਕੋਰਟਾਂ 'ਚ ਮਸਲਾ ਚਲੇ ਗਿਆ, ਤਾਂ ਜੋ ਇਲੈਕਸ਼ਨ ਕਮਿਸ਼ਨ ਨੇ ਜੋ ਫਰਮਾਨ ਕੀਤਾ ਉਹਨੂੰ ਤਾਂ ਅਸੀਂ ਔਨਰ ਕਰਨਾ ਨਾ। ਅਤੇ ਇਹਨਾਂ ਨੂੰ ਆਪਦੇ ਪੇਪਰ ਚੈੱਕ ਕਰਨੇ ਚਾਹੀਦੇ ਸੀ। ਕਦੇ ਕੋਈ ਲੋਕਤੰਤਰ ਦਾ ਰਾਜ ਆ ਅਤੇ ਇੱਦਾਂ ਨਹੀਂ ਇੱਥੇ ਹਨੇਰਗਰਦੀ ਹੈਗੀ ਵੀ ਅਸੀਂ ਕਿਸੇ ਦੇ ਪੇਪਰ ਰੱਦ ਕਰਾਵਾਂਗੇ ਜਾਂ ਕਿਸੇ ਦੀਆਂ ਵੋਟਾਂ ਕੱਟਾਂਗੇ। ਇਹ ਐਵੇਂ ਅਤੇ ਐਵੇਂ ਸਿਰਫ ਅਤੇ ਹਾਈਪ ਲੈਣ ਵਾਲੀਆਂ ਗੱਲਾਂ ਨੇ ਅਤੇ ਜੋ ਕਿ ਮੇਰੇ ਹਿਸਾਬ ਨਾਲ ਬਿਲਕੁਲ ਨਿੰਦਾਯੋਗ ਨੇ ਇਹ। ਹਾਂਜੀ,
ਕਹਿੰਦੇ ਸਰਕਾਰ ਡਰੀ ਹੋਈ ਸੀ ਤਾਂ ਹੀ ਬਹੁਤ ਸਮਾਂ ਬਹੁਤ ਘੱਟ ਦਿੱਤਾ ਤਾਂ ਕਿ ਦੂਜੀਆਂ ਪਾਰਟੀ ਜਿਹੜੀ ਕਿ ਆਪਣੇ ਨਾ ਤਾਂ ਕਾਗਜ਼ ਪੂਰੇ ਕਰ ਸਕਣ, ਨਾ ਚੋਣ ਪ੍ਰਚਾਰ ਕਰ ਸਕਣ।
ਜਿਹੜੇ ਵੀ ਕਹਿੰਦੇ ਆ ਨਾ, ਉਹਨਾਂ ਨੂੰ ਇੰਨੀ ਗੱਲ ਸਮਝਾ ਦਿਓ ਵੀ ਸਰਕਾਰਾਂ ਕਦੇ ਡਰ ਕੇ ਕੰਮ ਨਹੀਂ ਕਰਦੀਆਂ। ਸਰਕਾਰਾਂ ਲੋਕਾਂ ਦੀਆਂ ਚੁਣੀਆਂ ਹੁੰਦੀਆਂ ਨੇ ਅਤੇ ਲੋਕਾਂ ਦੇ ਲਈ ਹੀ ਕੰਮ ਕਰਦੀਆਂ ਨੇ। ਇਸ ਕਰਕੇ ਡਰਨਾ ਤਾਂ ਇਹਨਾਂ ਨੂੰ ਚਾਹੀਦਾ ਵੀ ਲੋਕਾਂ ਨੇ ਇਹਨਾਂ ਨੂੰ ਨਕਾਰਤਾ, ਹਾਰ ਕੇ ਘਰੇ ਬਿਠਾਤਾ। ਇਸ ਕਰਕੇ ਬਿਲਕੁਲ ਇਹ ਬੇਹੁਦਾ ਗੱਲਾਂ ਨੇ, ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ ਹੋਇਆ। ਹਾਂਜੀ।
ਗੋਗੀ ਜੀ, ਆਖਰੀ ਸਵਾਲ ਹੈ, ਮੁਕਾਬਲਾ ਕਿਹੜੀ ਪਾਰਟੀ ਨਾਲ ਸਮਝਦੇ? ਕਿਉਂਕਿ ਪਹਿਲਾਂ ਕਿਹਾ ਜਾ ਸੀ, ਜਦੋਂ ਬਾਈ ਇਲੈਕਸ਼ਨ ਹੋਈ ਸੀ ਚਾਰ ਜਿਮਨੀ ਵਿਧਾਨ ਸਭਾ ਦੇ ਵਿੱਚੋਂ, ਕਹਿੰਦੇ ਸੀ ਕਿ ਅਕਾਲੀ ਦਲ ਨੇ ਕੰਟੈਸਟ ਨਹੀਂ ਕੀਤਾ, ਤਾਂ ਕਰਕੇ ਆਮ ਆਦਮੀ ਪਾਰਟੀ ਨੂੰ ਜਿੱਤ ਹੋਈ ਹੈ। ਹੁਣ ਅਕਾਲੀ ਦਲ ਵੀ ਚੋਣ ਮੈਦਾਨ ਦੇ ਵਿੱਚ ਹੈ, ਤਾਂ ਮੁਕਾਬਲਾ ਤੁਸੀਂ ਕਿਹੜੀ ਪਾਰਟੀ ਨਾਲ ਸਮਝਦੇ ਹੋ?
ਸਾਡਾ ਕਿਸੇ ਪਾਰਟੀ ਨਾਲ ਮੁਕਾਬਲਾ ਨਹੀਂ ਹੈਗਾ, ਪਹਿਲੀ ਗੱਲ ਤਾਂ ਸੀ ਸਾਡੇ ਲੋਕ ਸਾਡੇ ਨਾਲ ਨੇ, ਲੋਕਾਂ ਨੇ ਫਤਵਾ ਦੇਣਾ ਹੈਗਾ। ਹੋਰ 4 ਦਿਨ ਰਹਿ ਗਏ ਆ, ਸ਼ਨੀਵਾਰ ਨੂੰ ਵੋਟਾਂ ਨੇ, ਸ਼ਨੀਵਾਰ ਸ਼ਾਮ ਨੂੰ ਰਿਜ਼ਲਟ ਆ ਜਾਣਾ, ਪਤਾ ਲੱਗ ਜੂਗਾ ਸਾਰਿਆਂ ਨੂੰ ਕਿ ਲੋਕ ਕਿਹਦੇ ਨਾਲ ਖੜ੍ਹੇ ਨੇ। ਇਸ ਕਰਕੇ ਸਾਨੂੰ ਆਪਣੀ ਸਰਕਾਰ ਚਲਾਉਣੀ ਵੀ ਆਉਂਦੀ ਹੈ ਅਤੇ ਹਾਊਸ ਬਣਾਉਣੇ ਵੀ ਆਉਂਦੇ ਆ। Thank you.
ਸੋ ਬਿਲਕੁਲ ਇਹ ਸਨ ਗੁਰਪ੍ਰੀਤ ਗੋਗੀ, ਜਿਨ੍ਹਾਂ ਦੇ ਵੱਲੋਂ ਵਿਰੋਧੀਆਂ ਦੀ ਗੱਲ ਦਾ ਜਵਾਬ ਦਿੱਤਾ ਗਿਆ ਔਰ ਕਹਿ ਰਹੇ ਨੇ ਕਿ 4 ਦਿਨ ਬਾਕੀ ਨੇ, ਤਾਂ ਲੋਕ ਆਪਣਾ ਫਤਵਾ ਜਿਹੜਾ ਕਿ ਉਹ ਦੱਸ ਦੇਣਗੇ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਭੁਗਤਦੇ ਹੋਏ ਨਜ਼ਰ ਆਣੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।